ਅੱਜ ਪੰਜਾਬ ਪੁਲਿਸ ਨੂੰ ਟੈਰਰਿਜ਼ਮ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਛਿੜੀ ਜੰਗ ਦੇ ਵਿੱਚ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਦੋ ਫੋਰਨ ਬੇਸਡ ਨੋਡਸ, ਜਿਹੜੇ ਆਰਮੀਨੀਆ ਬੇਸਡ ਸੀਗੇ, ਸਾਜਨ ਮਸੀਹ ਅਤੇ ਮਨੀਸ਼ ਬੇਦੀ ਨੂੰ ਮੁੰਬਈ ਤੋਂ ਇੱਕ ਇੰਟਰ ਸਟੇਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਜਨ ਮਸੀਹ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਤੇ ਮਨੀਸ਼ ਬੇਦੀ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਹ ਦੋਵੇਂ ਪਾਕ ਬੇਸਡ ISI supported Harvinder Singh Rinda ਅਤੇ US based happy ਪਾਸੀਆ, ਜਿਹੜਾ ਉੱਥੇ ਡਿਟੇਨ ਹੋ ਗਿਆ ਹੈ, ਉਸ ਦੇ ਆਰਮੀਨੀਆ ਬੇਸਡ ਇੰਪੋਰਟੈਂਟ ਨੋਡ ਸੀਗੇ ਤੇ ਇਹਨਾਂ ਦੀ ਇਨਵੋਲਵਮੈਂਟ ਬਹੁਤ ਸਾਰੇ ਕ੍ਰਾਈਮਸ ਦੇ ਵਿੱਚ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ, ਬਟਾਲਾ ਦੇ ਵਿੱਚ murders, extortions, grenade attacks in Amritsar ਤੇ ਇਹਨਾਂ ਦੀ ਅਰੈਸਟ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਕਿ ਪ੍ਰੋਫੈਸ਼ਨਲ ਤਰੀਕੇ ਨਾਲ lookout notices, red notices issue ਕਰਕੇ ਇਹਨਾਂ ਨੂੰ ਟਰੈਕ ਕੀਤਾ ਗਿਆ। ਇਹ ਪਹਿਲੇ ਆਰਮੀਨੀਆ ਤੋਂ ਦੁਬਈ, ਦੁਬਈ ਤੋਂ ਆਰਮੀਨੀਆ ਸ਼ਿਫਟ ਹੋ ਗਏ ਸੀ। ਉਸ ਤੋਂ ਬਾਅਦ ਕਈ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਬੇਸ ਚੇਂਜ ਕੀਤਾ ਤੇ ultimately in a intelligence based operation they have been arrested from Mumbai along with the support of central agencies. Punjab Police is fully determined to bring everyone to justice. ਜਿਹੜੇ foreign based nodes ਹੈਗੇ, ਉਹਨਾਂ ਨੂੰ ਵੀ ਇਹ ਇੱਕ ਵਾਰਨਿੰਗ ਹੈ ਕਿ you will have to be accountable for your crimes and face justice in India. ਤੇ ਜਿਹੜਾ ਇਹਨਾਂ ਦਾ ਤੀਜਾ ਜਿਹੜਾ ਐਸੋਸੀਏਟ ਸ਼ਮਸ਼ੇਰ ਸ਼ੇਰਾ, ਜਿਹੜਾ ਆਰਮੀਨੀਆ ਦੇ ਵਿੱਚ ਬਹਿ ਕੇ ਟੈਰਰ ਐਕਟੀਵਿਟੀਜ਼ ਨੂੰ ਕੋਆਰਡੀਨੇਟ ਕਰ ਰਿਹਾ, ਉਸ ਤੇ ਵੀ ਪੰਜਾਬ ਪੁਲਿਸ ਦਾ ਸ਼ਿਕੰਜਾ ਜਿਹੜਾ ਹੈਗਾ ਕੱਸਿਆ ਜਾ ਰਿਹਾ ਹੈਗਾ। So Punjab Police is fully determined to maintain peace and harmony in the state.